ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਦੋਸਤੋ, ਅੱਜ ਥੋੜ੍ਹਾ ਜਿਹਾ ਦਿਨ ਠੰਡਾ ਵਾ ਤੇ ਤਿਆਰ ਹੋ ਕੇ ਘਰੋਂ ਤੇ ਚੱਲਿਆ ਸੀ ਮੈਂ। ਪਹਿਲਾਂ ਤੇ ਹਾਜ਼ਰੀ ਭਰਨੀ ਆ ਵੀ ਮੇਰਾ ਦੋਸਤ ਆ, ਉਹਨੇ ਕੰਬਾਈਨਾਂ ਦੇ ਸਮਾਨ ਦੀ ਦੁਕਾਨ ਪਾਈ ਆ। ਅੱਗੇ ਵੀ ਇੱਕ ਵਾਰੀ ਮੈਂ ਇਸ ਚੈਨਲ ਤੇ ਉਹਨਾਂ ਨੂੰ ਕੀਤਾ ਸੀ। ਅੱਜ ਉਹਨਾਂ ਨੇ ਇੱਕ ਨਵੀਂ ਦੁਕਾਨ ਬਣਾ ਕੇ ਤੇ ਉਹਦੇ ਵਿੱਚ ਆਪਣਾ ਸਾਰਾ ਸਮਾਨ ਸ਼ਿਫਟ ਕਰਨਾ। ਪਹਿਲਾਂ ਤਾਂ ਉੱਥੇ ਹਾਜ਼ਰੀ ਲਾਉਣੀ ਆ, ਫਿਰ ਵੇਖਣਾ ਵੀ ਮਿਸਤਰੀ ਆਏ ਆ, ਉਹਨਾਂ ਨਾਲ ਕਰਦਾ ਗੱਲਬਾਤ। ਤੇ ਉਸ ਤੋਂ ਬਾਅਦ ਅੱਜ ਜਾਣਾ ਅੰਮ੍ਰਿਤਸਰ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਮਾਨ ਸਮੂਨ ਜੋ ਸੈਂਟਰੀ ਦਾ ਨਵੇਂ ਘਰ ਵਾਸਤੇ ਲੈ ਕੇ ਆਉਣਾ ਸੀ, ਤੇ ਉਹਦਾ ਵੀ ਅੱਜ ਤੁਹਾਨੂੰ ਵਿੱਚ ਥੋੜ੍ਹਾ ਬਹੁਤਾ ਮੈਂ ਇਸ ਵਲੌਗ ਦੇ ਵਿਖਾਊਂਗਾ। ਤੇ ਚਲੋ ਆ ਜਾਓ, ਮਿਲਦੇ ਆਂ, ਕਰਦੇ ਆਂ ਅਗਲੀ ਗੱਲਬਾਤ। ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੇਖੋ ਤੁਹਾਨੂੰ ਪਸੰਦ ਆਵੇ ਤੇ। ਬੱਦਲਵਾਈ ਪੂਰੀ ਅੱਜ, ਤੇ ਜਿਹੜਾ ਕੰਮ ਚੱਲੀ ਜਾਂਦਾ। ਚਲੋ ਮੁੰਡੇ ਵੀ ਆਏ ਆ ਆਪਦੇ ਸੰਦ ਸਮਾਨ ਜੇ ਕਰਨ ਡਏ ਸਿੱਧੇ, ਦੇਸੀਆਂ ਕਾਂਡੀਆਂ, ਤੇ ਕੰਮ ਚੱਲੀ ਜਾਊਗਾ। ਬਾਕੀ ਇਹ ਰੋਜ਼ ਹੀ ਆ ਜਿਹੜਾ ਬਣਿਆ ਰਹਿੰਦਾ ਗਰਮੀ ਨਾਲੋਂ ਤੇ ਆ ਜਿਹੜਾ ਘਾਹ ਘੁੱਪ ਜਿਹਾ ਇਹ ਚੰਗਾ, ਕਦੀ ਮੀਂਹ ਪੈ ਜਾਂਦਾ ਥੋੜ੍ਹਾ, ਕਦੀ ਮੀਂਹ ਪੈਂਦਾ, ਇਹਦੇ ਨਾਲ ਕਦੀ ਠੰਡਾ ਹੋ ਜਾਂਦਾ। ਤੇ ਇੱਟਾਂ ਉੱਟਾਂ ਵੀ ਜਿਹੜੀਆਂ ਹੁਣ ਭੱਠੇ ਲਗਭਗ ਜੇ ਜ਼ਿਆਦਾ ਮੀਂਹ ਪੈ ਗਿਆ ਤੇ ਲੱਗਦਾ ਬੰਦ ਹੀ ਹੋ ਜਾਣੇ। ਇਹ ਕਰਕੇ ਚਲੋ ਚੱਲੀ ਜਾਂਦਾ ਕੰਮ, ਇਹ ਕੰਮ ਇੱਦਾਂ ਹੀ ਚੱਲਦੇ ਆ। ਤੇ ਡੌਗੀ ਮੇਰਾ ਇਹ ਕਹਿੰਦਾ ਵੀ ਦਾਦਾ ਬੂਹਾ ਖੋਲ੍ਹੋ ਤੇ ਮੈਂ ਵੜਾਂ ਅੰਦਰ। ਤੇ ਇਹਦੇ ਨਾਲ ਹੀ ਦੂਜਾ ਵੀ ਆ ਗਿਆ, ਉਹ ਵੀ ਕਹਿੰਦਾ ਵੀ ਮੈਂ ਵੀ ਪਿੱਛੇ ਨਾ ਰਹਿ ਜਾਂ। ਜਦੋਂ ਮੈਨੂੰ ਤਿਆਰ ਹੋਏ ਨੂੰ ਵੇਖ ਲੈਂਦੇ ਤੇ ਇਹਨਾਂ ਨੂੰ ਹੋਰ ਤਰ੍ਹਾਂ ਹੁੰਦਾ ਵੀ ਮੈਂ ਇਕੱਲਿਆਂ ਰਹਿ ਜਾਣਾ ਤੇ ਬੈਠਾ ਰਵਾਂ ਮੰਜੇ ਥੱਲੇ, ਇਹ ਬੈਠੇ ਰਹਿੰਦੇ। ਗੱਲ ਸਾਰੀ ਪਿਆਰ ਦੀ ਆ, ਸਰ ਕੋਈ ਕਿਰਤੀ, ਕੋਈ ਪਸ਼ੂ ਪੰਛੀ, ਸਾਰੇ ਪਿਆਰ ਨੂੰ ਸਮਝਦੇ ਆ। ਵਾਹਿਗੁਰੂ। ਅੱਜ ਮੇਰਾ ਦੋਸਤ ਆ ਤੇ ਉਹਨਾਂ ਨੇ ਕਾਫੀ ਟਾਈਮ ਪਹਿਲਾਂ ਹੀ, 6 ਮਹੀਨੇ ਹੋ ਗਏ ਸੀ, ਕੰਬਾਈਨਾਂ ਦੇ ਸਮਾਨ ਦੀ ਦੁਕਾਨ ਪਾ ਲਈ ਸੀ। ਪਰ ਉਹਨਾਂ ਦੀ ਆਪਦੀ ਪੈਲੀ ਆ ਕੈਰੋਂ ਅੱਡੇ ਦੇ ਉੱਤੇ। ਸਰਦਾਰ ਪ੍ਰਤਾਪ ਸਿੰਘ ਕੈਰੋਂ, ਚੀਫ ਮਿਨਿਸਟਰ ਪੰਜਾਬ ਦੇ ਸਾਬਕਾ ਮਰਹੂਮ, ਉਹਨਾਂ ਦਾ ਪਿੰਡ ਆ ਇਹ ਕੈਰੋਂ। ਤੇ ਬਿਲਕੁਲ ਹੀ ਕੈਰੋਂ ਅੱਡੇ ਦੇ ਉੱਤੇ ਆ ਇੱਕ ਇਹਨਾਂ ਦੁਕਾਨ ਪਾਈ ਵੱਡੀ। ਆਹ ਸਰਪੰਚ ਸਾਹਿਬ ਸਾਹਮਣੇ ਦਿਖ ਰਹੇ ਨੇ ਕੈਮਰੇ ਤੇ। ਤੇ ਇਹਨਾਂ ਨੇ ਇਹ ਦੁਕਾਨ ਅੱਜ ਗੁਰੂ ਸਾਹਿਬ ਦੇ ਪਾਏ ਆ ਇਹਨਾਂ ਨੇ ਚਰਨ ਆਪਣੇ ਵਿਹੜੇ 'ਚ ਦੁਕਾਨ 'ਤੇ। ਇਹਨਾਂ ਨੇ ਅੱਜ ਜਦੋਂ ਮੈਨੂੰ ਸੱਦਿਆ ਸੀ ਸਵੇਰੇ ਤੇ ਮੈਂ ਜਾਣਾ ਸੀ ਅੰਮ੍ਰਿਤਸਰ ਆਪਦੇ ਕਿਸੇ ਕੰਮ, ਤੇ ਮੈਂ ਕਿਹਾ ਚਲੋ ਮੈਂ ਹਾਜ਼ਰੀ ਇੱਥੇ ਭਰ ਆਵਾਂ, ਨਾਲੇ ਸਰਪੰਚ ਸਾਹਿਬ ਹੋਣਾਂ ਨੂੰ ਮੁਬਾਰਕਬਾਦ ਦੇ ਆਵਾਂ। ਇਹ ਖਾਣ ਪੀਣ ਦੀਆਂ ਤਿਆਰੀਆਂ 'ਚ ਰੁੱਝੇ ਨੇ ਤੇ ਜਿਹੜੀ ਆਉਣੀ ਆ ਸੰਗਤ ਜਿਨ੍ਹਾਂ ਨੂੰ ਬੁਲਾਇਆ ਤੇ ਉਹਨਾਂ ਨੇ ਉਹ ਚਾਹ ਪਾਣੀ ਦਾ, ਉਹਨਾਂ ਦੇ ਪਕੌੜਿਆਂ ਪਕਾੜਿਆਂ ਦਾ ਜੋ ਵੀ ਪ੍ਰੋਗਰਾਮ ਆ। ਆਹ ਸਾਹਮਣੇ ਤੁਸੀਂ ਦੇਖ ਰਹੇ ਜੇ ਵਿਸ਼ਾਲ ਬੋਹੜ ਆ, ਇਹ ਕੈਰੋਂ ਅੱਡੇ ਦੀ ਨਿਸ਼ਾਨੀ ਆ ਔਰ ਇਹਦੀ ਗਰਮੀਆਂ ਦੇ ਵਿੱਚ ਬੜੀ ਸੰਘਣੀ ਛਾਂ ਵਾ। ਤੇ ਇਹ ਦੁਕਾਨ ਆ ਜਿਹੜੀ ਇਹ ਬੋਹੜ ਨੂੰ ਬਿਲਕੁਲ ਸਾਹਮਣੇ ਸੜਕ ਦੇ, ਤੇ ਇਹ ਦੁਕਾਨ ਹੈ ਵੀ ਕਾਫੀ ਖੁੱਲ੍ਹੀ ਆ, ਕਿਉਂਕਿ ਕੰਬਾਈਨਾਂ ਦਾ ਸਮਾਨ ਦਾ ਇਹ ਸਿਸਟਮ ਇਹੋ ਹੁੰਦਾ ਵੀ ਇਹਦਾ ਪਸਾਰ ਬੜਾ ਹੁੰਦਾ। ਇਹ ਬੀਜੀ ਨੇ ਤੇ ਸਾਡੇ ਬੜੇ ਆਦਰਯੋਗ, ਸਤਿਕਾਰਯੋਗ। ਮੇਰੇ ਮਕਾਨ ਦੀ ਨੀਂਹ ਵੀ ਮੈਂ ਇਹਨਾਂ ਤੋਂ ਰਖਵਾਈ ਜਦੋਂ ਘਰ ਆਪਦਾ ਬਣਾਉਣਾ ਸ਼ੁਰੂ ਕੀਤਾ ਸੀ। ਆਹ ਵੇਖੋ, ਟੇਬਲ ਟੂਬਲ ਆ ਰਹੇ ਆ। ਤੇ ਆਹ ਜਿਹੜਾ ਰੋਡ ਆ, ਇਹ ਮੈਂ ਅੱਗੇ ਵੀ ਕਈ ਵਾਰੀ ਦੱਸ ਚੁੱਕਾ, ਇਹ ਤਰਨ ਤਾਰਨ ਤੋਂ ਖੇਮਕਰਨ ਲਿੰਕ ਰੋਡ ਆ ਤੇ ਅਗਾੜੀ ਮਾਲਵੇ ਨੂੰ ਵੀ ਜੋੜਦਾ, ਫਿਰੋਜ਼ਪੁਰ ਨੂੰ ਵੀ ਜੋੜਦਾ। ਇਹ ਜਿਹੜੇ ਭਾਈ ਹੋਣਾਂ ਦੇ ਕੋਈ ਬੁਲਾਏ ਨੇ ਸੱਜਣ ਬੇਲੀ, ਉਹ ਸਾਰੇ ਇੱਥੇ ਆ ਕੇ ਇਹ ਸ਼ਿਰਕਤ ਕਰ ਰਹੇ ਨੇ ਇਸ ਚੀਜ਼ ਦੇ ਵਿੱਚ। ਅੱਜ ਮੌਸਮ ਠੰਡਾ ਤੇ ਬੱਦਲ ਹੋਣ ਕਰਕੇ ਅੱਜ ਅਸੀਂ ਇਹੋ ਚਲੋ ਛੋਟੇ ਮੋਟੇ ਕੰਮ ਆ ਜਿਹੜੇ ਇੱਧਰ ਉੱਧਰ ਦੇ ਪੈਂਡਿੰਗ ਸ਼ਹਿਰ ਸ਼ੂਰ ਦੇ, ਉਹ ਕੱਢ ਆਈਏ। ਮੈਂ ਤੇ ਭਾਊ ਅਸੀਂ ਕਰ ਲਈ ਤਿਆਰੀ ਅੰਮ੍ਰਿਤਸਰ ਦੀ, ਜਾਣ ਡਏ ਆਂ ਜੇ। ਤੇ ਅੰਮ੍ਰਿਤਸਰ ਜਿਹੜੇ ਨਿੱਕੇ ਮੋਟੇ ਕੰਮ ਆ ਕਰਾਂਗੇ, ਨਾਲੇ ਤੁਹਾਡੇ ਨਾਲ ਅੰਮ੍ਰਿਤਸਰ ਦੀ ਪਾਵਾਂਗੇ ਸਾਂਝ ਅੱਜ। ਅੰਮ੍ਰਿਤਸਰ ਸ਼ਹਿਰ ਤੇ ਅੰਮ੍ਰਿਤਸਰ ਸਿਫਤੀ ਦਾ ਘਰ ਆ, ਪਰ ਅੰਮ੍ਰਿਤਸਰ ਦੀ ਟ੍ਰੈਫਿਕ ਨੇ ਮੱਤ ਮਾਰੀ ਪਈ। ਔਰ ਜਿੰਨੇ ਸਿਟੀ ਬੱਸਾਂ ਸੀ, ਉਹ ਵੀ ਪ੍ਰੋਜੈਕਟ ਲਗਭਗ ਫੇਲ ਹੋ ਗਿਆ। ਔਰ ਜਿੰਨੇ ਉੱਥੇ ਟੈਂਪੂ ਨੇ ਸ਼ਹਿਰ ਦੇ ਵਿੱਚ, ਜਿਹਨਾਂ ਨੂੰ ਭੂੰਡ ਕਹਿੰਦੇ, ਇਹ ਭੂੰਡਾਂ ਦੀ ਖੱਖਰ ਜਿਹੜੀ, ਉਹਨਾਂ ਦੀ ਟ੍ਰੈਫਿਕ ਇੰਨੀ ਜ਼ਿਆਦਾ ਵਾ। ਫਿਰ ਵੀ ਸਰਕਾਰ ਪ੍ਰਬੰਧ ਕਰਦੀ ਆ, ਪਰ ਉਹ ਪ੍ਰਬੰਧ ਜਿਹੜੇ ਆ ਗਾਂਹ ਦੀ ਗਾਂਹ ਜਿਹੜੀ ਆ ਕਾਰਾਂ ਦੀ ਗਿਣਤੀ ਵਧਣ ਨਾਲ ਐਕਸਪੈਂਸ ਜਿੰਨੇ ਵਧਦੇ ਜਾ ਰਹੇ, ਉਹਦੇ ਨਾਲ ਰੋਡ ਭੀੜੇ ਹੁੰਦੇ ਜਾ ਰਹੇ। ਚਲੋ ਮਿਲਦੇ ਆਂ, ਕਰਦੇ ਆਂ ਗੱਲਬਾਤ ਸ਼ਹਿਰ ਜਾ ਕੇ ਮੁੜ ਕੇ।
ਚੌਥੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦੀ ਇਹ ਵਰਸੋਈ ਧਰਤੀ ਅੰਮ੍ਰਿਤਸਰ, ਤੇ ਖਾਲਸਾ ਕਾਲਜ ਜਿਹੜਾ ਵਾ ਅੰਮ੍ਰਿਤਸਰ ਦੀ ਧਰਤੀ 'ਤੇ ਬਿਰਾਜਮਾਨ ਆ, ਸਿੱਖ ਐਜੂਕੇਸ਼ਨ ਦਾ ਇਹ ਗੜ੍ਹ ਆ। ਉਹਦੇ ਬਿਲਕੁਲ ਹੀ ਸਾਹਮਣੇ ਅਸੀਂ ਆਏ ਆ, ਜਿੱਥੇ ਭਾਜੀ ਹੁਣੀ ਜਿਨ੍ਹਾਂ ਤੋਂ ਅਸੀਂ ਸਮਾਨ ਲੈਣਾ ਸੀ ਸੈਂਟਰੀ ਦਾ, ਮੇਰੇ ਦੋਸਤ ਹੀ ਨਿਕਲ ਆਏ। ਗੱਲਬਾਤ ਕਰਦਿਆਂ ਮੈਨੂੰ ਪਤਾ ਲੱਗਾ ਵੀ ਇਹ ਮੇਰਾ ਇਹਨਾਂ ਦਾ ਸੀਨੀਅਰ ਹੁੰਦਾ ਸੀ ਖਾਲਸਾ ਕਾਲਜ ਜਦੋਂ ਅਸੀਂ ਪੜ੍ਹਦੇ ਸੀ। ਬੜੇ ਪਿਆਰ ਤੇ ਖਲੂਸ ਨਾਲ ਇਹ ਸਾਨੂੰ ਮਿਲੇ, ਬੜੇ ਤੇਹ ਨਾਲ ਇਹਨਾਂ ਸਾਡੀ ਗੱਲਬਾਤ ਸੁਣੀ, ਜੋ ਸਾਨੂੰ ਲੈਸ ਕਰ ਸਕਦੇ ਕੀਤਾ। ਆਹ ਮਿਸਤਰੀ ਅਸੀਂ ਨਾਲ ਲੈ ਕੇ ਆਏ, ਨਾਲ ਮੇਰੇ ਬ੍ਰਦਰ ਨੇ, ਵੀ ਜੋ ਇੱਕ ਵਾਰੀ ਸਮਾਨ ਸਮੂਨ ਆ, ਸਾਨੂੰ ਕੋਈ ਚੀਜ਼ ਜਿਹੜਾ ਨਹੀਂ ਪਤਾ ਉਹ ਡਿਸਕਸ ਕਰ ਲੈਣ। ਭਾਈ ਉਹਨਾਂ ਨੇ ਬੜੇ ਪਿਆਰ ਨਾਲ, ਧਿਆਨ ਨਾਲ ਸਾਡੀ ਗੱਲ ਸੁਣੀ ਸਾਰੀ, ਔਰ ਗੱਲ ਸੁਣ ਕੇ ਸਾਡੀ ਜਿਹੜੀ ਆ ਉਹ ਸਾਡੇ ਨਾਲ ਹਰ ਚੀਜ਼ ਦਾ ਜਿਹੜਾ ਸੀ ਉਹਨਾਂ ਨੇ ਬੜੇ ਪਿਆਰ ਤੇ ਖਲੂਸ ਨਾਲ ਤਾਵਨ ਕੀਤਾ। ਅੰਮ੍ਰਿਤਸਰ ਸ਼ਹਿਰ ਹੈ। ਅੱਜ ਤੇ ਭੀੜ ਥੋੜ੍ਹੀ ਜਿਹੀ ਘੱਟ ਜਾਪਦੀ ਆ, ਇਹ ਚੌਂਕਾਂ ਚਾਂਕਾਂ ਦਾ ਬੁਰਾ ਹਾਲ ਹੈ। ਗਰਮੀ ਨੇ ਵੀ ਲੋਕ ਨਾ ਬਿੱਲ ਕੀਤੇ ਥੋੜ੍ਹੇ ਜਿਹੇ। ਲਓ ਜੀ, ਇਹ ਆ ਗਏ ਰੇਲਵੇ ਸਟੇਸ਼ਨ ਵਾਲੇ ਚੌਂਕ 'ਚ। ਔਰ ਭਾਵੇਂ ਕੋਈ ਹੋਵੇ ਨਾ ਹੋਵੇ, ਠੇਕੇ ਜ਼ਰੂਰ ਹੁੰਦੇ ਪੰਜਾਬ 'ਚ।
ਹਾਂਜੀ, ਗੱਲ ਕਰਦਾ ਕੁੰਦਨ ਦੀ।
ਕੁੰਦਨ।
ਕੁੰਦਨ ਲੱਗਦਾ ਬੰਦ ਪਿਆ ਤੇ ਭਾਂਡੇ ਵੇਖੇ।
ਹੋਰ ਕਿਤੇ ਚੱਲ ਜਾਓ। ਕੁੰਦਨ ਦੇ, ਅੱਲਾ, ਕੁੰਦਨ ਦੇ ਆਂਡੇ ਬੂਟੇ ਵੱਜ ਗਏ।
ਉਹ ਸਟੇਸ਼ਨ ਵਾਲੇ ਪਏ ਨੇ।
ਹਾਂ। ਚਲੋ, ਹੋਰ ਕਿਤੇ ਰੋਕ ਲਓ। ਇੱਥੇ ਮਿਲਿਆ ਮੈਨੂੰ ਪਹਿਲੀ ਵਾਰੀ ਰਾਜੂ। ਲਓ ਜੀ, ਸਾਡਾ ਸੋਹਣਾ ਸ਼ਹਿਰ ਹੈ ਅੰਮ੍ਰਿਤਸਰ। ਚਲੋ, ਅੱਜ ਮੌਸਮ ਸਹੀ ਕਰਕੇ ਆਪਾਂ ਨੂੰ ਸਹੀ ਸਹੀ ਜਿਹਾ ਲੱਗਣ ਡਿਆ, ਸ਼ਹਿਰ ਵੀ ਚੰਗਾ ਜਿਹਾ ਲੱਗਣ ਡਿਆ, ਨਹੀਂ ਤੇ ਗਰਮੀ ਨਾਲ ਮੰਦੀ ਹਾਲ। ਇਹ ਬੰਦ ਹੀ ਹੋ ਗਿਆ ਮੈਨੂੰ ਲੱਗਦਾ।
ਕੋਈ ਨਹੀਂ, ਜਾਣਾ ਉੱਥੇ ਆਪਾਂ ਨੂੰ ਵੈਸੇ ਜਾਣ ਦਾ ਕੋਈ ਫਾਇਦਾ ਨਹੀਂ ਗਾ ਉੱਥੇ ਅਸੀਂ ਜੈਗਵਾਰ ਵਾਲਿਆਂ ਦੇ।
ਉਹ ਜੋ ਉੱਥੇ ਵੇਖ,
ਕਿਉਂਕਿ ਜੈਗਵਾਰ ਦਾ ਪਤਾ ਕੀ ਗੱਲ ਜੀ,
ਹਾਂ
ਜੈਗਵਾਰ ਜਿਹੜਾ ਵੇਖੇ ਉਹੀ ਮਿਲਣਾ, ਰੇਟ ਇੱਕ ਰਹਿਣਾ,
ਰੇਟ ਇੱਕ ਹੀ ਰਹਿਣਾ ਵਾ।
ਆਹ ਇੱਕੋ ਹੀ ਰਹਿਣਾ, ਇੱਕੋ ਡਿਜ਼ਾਈਨ ਵੀ ਉਹੀ ਰਹਿਣਾ ਵਾ, ਉਹ ਤੇ ਪਤਾ
ਡਿਜ਼ਾਈਨ ਵੀ ਉਹੀ।
ਹਾਂ, ਡਿਜ਼ਾਈਨ ਵੀ ਉਹ ਰਹਿਣਾ।
ਲੱਗ ਹੀ ਗਿਆ ਆਪਾਂ ਨੂੰ ਫਿਟਿੰਗ ਕਿੱਦਾਂ ਹੋਣੀ।
ਹਾਂ,
ਚਲੋ ਇਹ ਆਸ਼ੀਰਵਾਦ ਤੋਂ ਆਸ਼ੀਰਵਾਦ ਪ੍ਰਾਪਤ ਕਰ ਲਿਆ ਹੁਣ ਤੇ ਜੈਗਵਾਰ ਵੱਲੋਂ ਨੂੰ ਬਾਅਦ ਚੋਂ ਆਵੇ। ਸਾਰੇ ਦਿਨ ਦੀ ਦੋਸਤੋ ਭੱਜ ਨੱਠ ਤੋਂ ਬਾਅਦ ਭੁੱਖ ਚਮਕ ਪਈ ਸਾਡੀ ਇੱਕਦਮ, ਤੇ ਮੈਂ ਆਪਣੇ ਵੀਰ ਭਾਊ ਨੂੰ ਕਿਹਾ, ਸੁਖਜਿੰਦਰ ਸਿੰਘ ਨੂੰ, ਸਿਵਲ ਇੰਜੀਨੀਅਰ ਨੇ, ਵੀ ਭਾਊ ਖਾਣਾ ਖਾਈਏ ਕਿਤੇ, ਤੇ ਕਹਿੰਦੇ ਬਿਲਕੁਲ ਹੀ ਸਾਦਾ ਜਿਹਾ ਖਾਣਾ ਖਾਣਾ ਤੇ ਜਿਹਦੇ 'ਚ ਮਸਾਲੇ ਮਸੂਲੇ ਨਾ ਹੋਣ। ਅਸੀਂ ਆਹ ਢਾਬਾ ਬਿਲਕੁਲ ਹੀ ਰੇਲਵੇ ਸਟੇਸ਼ਨ ਦੇ ਸਾਹਮਣੇ, ਤੇ ਉੱਥੇ ਬਹਿ ਕੇ ਤੇ ਦਾਲ ਲਈ ਤੇ ਨਾਲ ਸਬਜ਼ੀ ਲਈ ਮਿਕਸ, ਤੇ ਮੈਂ ਮਿਰਚਾਂ ਵਾਲੇ ਤੋਂ ਮਿਰਚ ਮੰਗ ਲਈ ਤੇ ਉਹ ਭਰ ਕੇ ਮਿਰਚਾਂ ਦੀ ਪਲੇਟ ਮੇਰੇ ਗਾੜੀ ਰੱਖ ਗਿਆ। ਉਹਨੇ ਪਤਾ ਨਹੀਂ ਵਿਚਾਰੇ ਨੇ ਕਿਹੜੀ ਗੱਲ ਦਾ ਗੁੱਸਾ ਕੱਢਿਆ ਨੇਪਾਲੀ ਤੇ। ਮੈਂ ਚਲੋ ਕੋਈ ਨਹੀਂ। ਅਸੀਂ ਇਹ ਖਾਣੇ ਦਾ ਨਾਲੇ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਨਾਲੇ ਲੈ ਰਹੇ ਹਾਂ ਲੁਤਫ। ਤੇ ਖਾਣਾ ਜਦੋਂ ਭੁੱਖ ਲੱਗੀ ਹੋਵੇ ਉਦੋਂ ਸਵਾਦ ਵੀ ਬੜਾ ਲੱਗਦਾ, ਤੇ ਗਰਮੀ ਵੀ ਜਿਹੜੀ ਆ ਉਹ ਅੰਤਾਂ ਦੀ ਡਾਢੀ ਆ, ਤੇ ਜਿਹੜਾ ਰੌਲਾ ਰੱਪਾ ਵੀ ਬਹੁਤ ਜ਼ਿਆਦਾ। ਇਸੇ ਕਰਕੇ ਮੈਂ ਰੌਲੇ ਕਰਕੇ ਹੀ ਜਿਹੜੀ ਆ ਉਹ ਆਵਾਜ਼ ਬੰਦ ਕਰਕੇ ਫਿਰ ਤੁਹਾਡੇ ਨਾਲ ਜਿਹੜੀ ਆ ਦੁਬਾਰਾ ਰਿਕਾਰਡਿੰਗ ਪਰ ਗੱਲ ਕਰ ਰਿਹਾ। ਤੇ ਇਹ ਮੇਰੇ ਸਾਹਮਣੇ ਰੇਲਵੇ ਸਟੇਸ਼ਨ ਦਾ ਮੰਜ਼ਰ ਤੁਸੀਂ ਵੇਖ ਰਹੇ ਜੇ। ਇਹ ਜਿਹੜਾ ਰੋਡ ਆ ਇੱਥੋਂ ਅੰਮ੍ਰਿਤਸਰ ਤੋਂ ਜਾ ਕੇ ਤੇ ਵਾਹਗੇ ਖਤਮ ਹੋ ਜਾਂਦਾ ਅਟਾਰੀ ਤੋਂ ਲੰਘ ਕੇ, ਤੇ ਅੰਮ੍ਰਿਤਸਰ ਦਾ ਤੇ ਲਾਹੌਰ ਦਾ ਕੋਈ ਜ਼ਿਆਦਾ ਫਾਸਲਾ ਨਹੀਂ। ਤੇ ਅੰਮ੍ਰਿਤਸਰ ਜਿਹੜਾ ਸ਼ਹਿਰ ਆ ਬਹੁਤ ਹੀ ਵਧੀਆ ਤੇ ਸੁੰਦਰ, ਆਪਣੇ ਖਾਣੇ ਲਈ ਤੇ ਹਰਿਮੰਦਰ ਸਾਹਿਬ ਲਈ ਮਸ਼ਹੂਰ ਆ, ਤੇ ਬੜੀ ਦੂਰੋਂ ਦੂਰੋਂ ਜਿਹੜੇ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਨ ਆਉਂਦੀਆਂ। ਅੰਮ੍ਰਿਤਸਰ ਸ਼ਹਿਰ ਦਾ ਅਸੀਂ ਜਿਹੜਾ ਕੰਮ ਆਏ ਸੀ ਮੈਂ ਤੇ ਭਾਊ, ਉਹ ਨਿਬੇੜ ਕੇ ਤੇ ਹਲਕਾ ਫੁਲਕਾ ਜਿਹਾ ਖਾਣਾ ਖਾ ਕੇ ਹੁਣ ਅਸੀਂ ਕਰ ਲਈ ਆ ਵਾਪਸੀ। ਤੁਹਾਨੂੰ ਅੰਮ੍ਰਿਤਸਰ ਦੇ ਨਾਰੀ ਪੁਲ ਦਾ ਦਿਖਾਉਣਾ ਮੰਜ਼ਰ।
ਆਹ ਕਿਹੜੀ ਚੀਜ਼ ਹੈ ਬਿਲਡਿੰਗ ਜੀ ਇਹਦੇ ਵਿੱਚ?
ਪੁਲ ਹੈ
ਆਹ ਜਿਹੜੀ ਬਿਲਡਿੰਗ ਜੀ ਕਾਹਦੀ ਆ ਜਿਹੜੀ ਵਿੱਚ ਕਿਹਦੇ
ਘਰ ਆ ਗਏ।
ਕਿਹੜੀ ਆ ਜਿਹੜੀ ਇਹ ਕੋਠੀਆਂ 1947 ਤੋਂ ਪਹਿਲਾਂ ਦੀਆਂ ਬਣੀਆਂ, ਬੜੀਆਂ ਪੁਰਾਣੀਆਂ ਪੁਰਾਤਨ।
ਆਹ ਵਾਲੀ ਅੰਦਰ ਬਾਹਰ
ਇਹ ਤੇ ਬਾਕੀ ਨਵੀਆਂ ਆ ਵੇਖ, ਉਹ ਪਿਛਲੇ ਬੰਨੇ ਅੰਬਾਂ ਦੇ ਦਰਖਤ ਦੇ ਵਿੱਚ ਛੁਪੀ ਹੈ ਨਾ ਜਿਹੜੀ, ਇਹ ਬੜੀ ਪੁਰਾਣੀ ਬਿਲਡਿੰਗ ਆ।
ਉਹ ਪਿਛਲੇ, ਹਾਂਜੀ, ਉਹ ਪਿਛਲੇ ਬੰਨੇ। ਹਾਂਜੀ ਹਾਂਜੀ ਬਿਲਡਿੰਗ।
ਇਹ ਪੁਰਾਣੀਆਂ ਉਦੋਂ ਕੋਠੀਆਂ ਕੋਈ ਕੋਈ ਇਹੋ ਜਿਹੀਆਂ ਹੁੰਦੀਆਂ ਸੀ ਉਦੋਂ।
ਹਾਂਜੀ ਹਾਂਜੀ। ਆ ਵਿਰਲੀ ਵਾਂਜੀ, ਬਾਕੀ ਸਭ ਕੱਚਾ ਸੀ ਕੰਮ।
ਹਾਂ, ਉਦੋਂ ਤੇ ਅਜੇ ਆ 30 ਸਾਲ ਪਹਿਲਾਂ ਸ਼ਹਿਰਾਂ 'ਚ ਕੀ ਗੰਦਗੀ ਹੁੰਦੀ ਸੀ, ਆਹ ਹਾਲਾਤ ਥੋੜ੍ਹਾ ਹੁੰਦੇ ਸੀ। ਤੇ ਉੱਥੇ ਸ਼ਹਿਰ 'ਚ ਸਾਈਕਲ ਹੀ ਸਾਈਕਲ ਦੀਂਹਦੇ ਹੁੰਦੇ ਸੀ, ਅੱਜ ਗੱਡੀਆਂ ਥੋੜ੍ਹਾ ਦੀਂਹਦੀਆਂ। ਉਹ ਸਾਈਕਲ ਹੀ ਬੜੀ ਵੱਡੀ ਗੱਲ ਹੁੰਦੀ ਸੀ। ਇਹ ਆ ਪੁਲ ਦਾ ਨਜ਼ਾਰਾ ਖੂਬਸੂਰਤ। ਇੱਥੋਂ ਹੀ ਪੈ ਜਾਣਾ ਆਪਦੇ ਪਿੰਡ ਵਾਲੇ ਰੋਡ।
ਇਹਨੇ ਸਾਨੂੰ ਜਾਤ ਲਾਉਣਾ ਹਾਈਵੇ 'ਚ ਤੋਂ ਹੀ ਅਲਫਾ 1 ਲੰਘ ਕੇ ਜਲੰਧਰ ਰੋਡ ਦੇ ਨਾਲ ਹੀ ਤਰਨ ਤਾਰਨ ਨੂੰ ਨਿਕਲ ਜਾਣਾ। ਇਹ ਦੋਸਤੋ ਅੱਜ ਦੀ ਛੋਟੀ ਜੀ ਸਾਂਝ। ਤੇ ਜਿੱਥੇ ਜਿੱਥੇ ਮੇਰਾ ਚੈਨਲ ਵੇਖਦੇ ਜੇ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਹੋਰ ਪੋਸਟਾਂ ਤੁਹਾਡੇ ਨਾਲ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੱਲਾਂ ਬਾਤਾਂ ਸ਼ੇਅਰ ਕਰਦਾ ਰਹਿ ਸਕਾਂ। ਮੇਰੇ ਵੱਲੋਂ ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖਦੇ ਜੇ, ਇਹਦੇ ਤੋਂ ਬਹੁਤ ਸਾਰਾ ਪਿਆਰ ਸਤਿਕਾਰ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।